ਆਖਿਰਕਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਆਪਣਾ ਸਪਸ਼ਟੀਕਰਨ ਪੇਸ਼ ਕਰਨ ਦੇ ਲਈ ਪੇਸ਼ ਹੋਏ ਨੇ। ਸੁਖਬੀਰ ਸਿੰਘ ਬਾਦਲ ਨੇ ਆਪਣੇ ਬੰਦ ਲਿਫਾਫੇ ਸਪਸ਼ਟੀਕਰਨ ਦੇ ਵਿੱਚ ਕੀ ਕੁਝ ਕਿਹਾ, ਇਹ ਗੱਲਾਂ ਵੀ ਹੁਣ ਬਾਹਰ ਆ ਗਈਆਂ ਨੇ। ਕੀ ਕੁਝ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਦੇ ਬਾਰੇ ਕਿਹਾ, ਕਿਹੜੇ ਇਲਜ਼ਾਮ ਜਿਹੜੇ ਆ ਉਹ ਬਾਗੀ ਅਕਾਲੀਆਂ ਤੇ ਮੜ੍ਹੇ ਆ, ਕਿਹੜੀ ਜਿਹੜੀ ਘਟਨਾ ਹੈ ਜਿਹਦਾ ਜ਼ਿਕਰ ਕੀਤਾ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਭੂਮਿਕਾ ਨੂੰ ਲੈ ਕੇ ਕੀ ਕਿਹਾ ਹੈ, ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਆਖਿਰਕਾਰ ਉਸ ਲਿਫਾਫੇ ਦੇ ਵਿੱਚ ਅੰਦਰ ਖਾਤੇ ਕੀ ਸੁਖਬੀਰ ਸਿੰਘ ਬਾਦਲ ਜਥੇਦਾਰ ਨੂੰ ਲਿਖ ਕੇ ਦੇ ਆਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਪੇਸ਼ ਹੋਏ। ਆਪਣੀ ਸਰਕਾਰ ਜਿਹੜੀ ਉਹਨਾਂ ਦੀ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਾਲੀ ਸੀ, ਉਹਦੇ ਵਿੱਚ ਬੇਅਦਬੀ ਸਣੇ ਗੋਲੀਕਾਂਡ ਅਤੇ ਬਾਕੀ ਘਟਨਾਵਾਂ ਦੀਆਂ ਉਹਨਾਂ ਨੇ ਮਾਫੀ ਮੰਗ ਲਈ ਹੈ। ਉਸ ਬੰਦ ਲਿਫਾਫੇ 'ਚ ਇੱਕ ਚੀਜ਼ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਦਲੀਲ ਨਹੀਂ ਦਿੱਤੀ। ਪਾਰਟੀ ਦੇ ਅੰਦਰਲੇ ਸੂਤਰ ਦੱਸਦੇ ਆ ਕਿ ਉਹਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਲਿਖੀ ਗਈ ਕਿ ਐਸੀ ਆਹ ਨਹੀਂ ਹੋਇਆ, ਸਾਡੇ ਤੋਂ ਉਹ ਨਹੀਂ ਸੀ ਹੋਇਆ, ਅਸੀਂ ਇਹ ਨਹੀਂ ਕੀਤਾ। ਉਹ 'ਚ ਸਪਸ਼ਟ ਇੱਕ ਚੀਜ਼ ਲਿਖੀ ਗਈ ਹੈ, ਉਹ ਇਹ ਹੈ ਕਿ ਅਸੀਂ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਹਾਂ, ਜੋ ਸਾਡੇ ਤੋਂ ਕੋਈ ਗਲਤੀ ਹੋਈ ਹੈ ਉਹ ਸਾਨੂੰ ਮਾਫ ਕੀਤੀ ਜਾਵੇ, ਜਾਂ ਫਿਰ ਜਿਹੜਾ ਉਹਦੇ ਬਾਰੇ ਲਿਖਿਆ ਗਿਆ ਕਿ ਇਹ ਇੱਦਾਂ ਸੀ ਉੱਦਾਂ ਸੀ, ਇਹ ਕੋਈ ਨਹੀਂ ਲਿਖਿਆ ਗਿਆ ਕਿ ਸਾਡੇ ਤੋਂ ਜਾਣੇ ਅਣਜਾਣੇ, ਇਹ ਵਾਲਾ ਸ਼ਬਦ ਨਹੀਂ ਹੈ। ਇਹ ਨਹੀਂ ਹੈਗਾ ਕਿ ਐਸੀ ਤਾਂ ਇਹ ਕੀਤਾ ਸੀ, ਉਹਨਾਂ ਨੇ ਉਹ ਕੀਤਾ ਸੀ, ਇਹ ਵੀ ਨਹੀਂ। ਉਹਦੇ ਵਿੱਚ ਪੂਰਨ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਏ ਹੈ। ਉਹਦੇ ਵਿੱਚ ਕੋਈ ਲੱਲਾ, ਕੋਈ ਖੱਖਾ, ਕੋਈ ਭੱਬਾ ਨਹੀਂ ਗਾ, ਕੋਈ ਐਸੀ ਦਲੀਲ ਨਹੀਂ ਦਿੱਤੀ ਗਈ, ਕੋਈ ਐਸੀ ਗੱਲ ਨਹੀਂ ਕੀਤੀ ਗਈ ਕਿ ਜਿਹੜੀ ਕਾਊਂਟਰ ਹੋ ਸਕੇ। ਸਿਰਫ ਤੇ ਸਿਰਫ ਇੰਨਾ ਕਿਹਾ ਗਿਆ ਕਿ ਜੋ ਵੀ ਹੋਇਆ ਅਸੀਂ ਉਹਦੇ ਜ਼ਿੰਮੇਵਾਰ ਹਾਂ, ਐਸੀ ਗਲਤੀ ਮੰਨਦੇ ਹਾਂ ਤੇ ਜੋ ਸਾਨੂੰ ਸਜ਼ਾ ਲਾਉਣੀ ਆ ਉਹ ਲੱਗ ਸਕਦੀ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਏਡੀ ਛੇਤੀ ਨਰਮ ਕਿਉਂ ਪੈ ਗਏ? ਇਹ ਹੁਣ ਵੱਡਾ ਸਵਾਲ ਹੈ। ਦਰਅਸਲ ਦੋ ਅਕਾਲੀ ਦਲ ਦੇ ਵੱਡੇ ਆਗੂ ਇਹ ਚੀਜ਼ ਚਾਹੁੰਦੇ ਸੀ ਕਿ ਜਿਹੜੇ ਇਲਜ਼ਾਮ ਨੇ ਵਿਰੋਧੀਆਂ ਨੇ ਲਾਏ ਨੇ, ਸਾਨੂੰ ਵੀ ਉਹਨਾਂ ਦਾ ਕਾਊਂਟਰ ਇਲਜ਼ਾਮ ਉਹਨਾਂ ਤੇ ਲਾਉਣੇ ਚਾਹੀਦੇ। ਸੁਖਬੀਰ ਸਿੰਘ ਬਾਦਲ ਇੱਥੇ ਬਹੁਤ ਨਰਮ ਹੋ ਗਏ। ਉਹਨਾਂ ਕਿਹਾ ਕਿ ਅਜਿਹਾ ਕੁਝ ਨਹੀਂ ਹੋਵੇਗਾ, ਜੋ ਮੈਂ ਕਹਿਣਾ ਅਕਾਲ ਤਖ਼ਤ ਸਾਹਿਬ ਦੀ ਅਧੀਨਗੀ ਦੇ ਵਿੱਚ ਜਾ ਕੇ ਕਹਿਣਾ, ਉਹਨਾਂ ਜੋ ਅਕਾਲ ਤਖ਼ਤ ਸਾਹਿਬ ਨੂੰ ਸਹੀ ਲੱਗੂਗਾ ਉਹ ਕਰਨਗੇ। ਸਵਾਲ ਇਹ ਪੈਦਾ ਹੋ ਗਿਆ ਕਿ ਹੁਣ ਜਥੇਦਾਰ ਸਾਹਿਬਾਨ ਕੀ ਫੈਸਲਾ ਲੈਂਦੇ ਆ, ਉਹਨਾਂ ਦੇ ਉੱਤੇ ਹੁਣ ਅੱਖ ਟਿਕ ਗਈ ਹੈ। ਪਰ ਇਹ ਜਿਹੜੀ ਚਿੱਠੀ ਆ ਉਹਦੇ ਵਿੱਚ ਦੋ ਗੱਲਾਂ ਬੜੀਆਂ ਉੱਭਰ ਕੇ ਸਾਹਮਣੇ ਆਈਆਂ ਨੇ। ਇੱਕ ਤਾਂ ਇਹ ਕਿ ਦੋ ਅਕਾਲੀ ਦਲ ਦੇ ਵੱਡੇ ਆਗੂ ਇਹ ਚਾਹੁੰਦੇ ਸੀ ਕਿ ਉਸ ਚਿੱਠੀ ਦੇ ਵਿੱਚ ਵਿਰੋਧੀ ਜਿਹੜੇ ਨੇ ਬਾਗੀ ਧੜਾ ਆ ਉਹਦੇ ਤੇ ਇਲਜ਼ਾਮ ਤਰਾਸ਼ੀ ਕੀਤੀ ਜਾਵੇ। ਉਸ ਗੱਲ ਤੋਂ ਤਾਂ ਸੁਖਬੀਰ ਸਿੰਘ ਬਾਦਲ ਨੇ ਇਨਕਾਰ ਕਰਤਾ।
ਦੂਜੀ ਗੱਲ ਇਹ ਸੀ ਕਿ ਉਹਦੇ ਵਿੱਚ ਦੱਸਿਆ ਜਾਵੇ, ਸਪਸ਼ਟੀਕਰਨ ਦਿੱਤੇ ਜਾਣ ਕਿ ਇੱਦਾਂ ਨਹੀਂ, ਸਾਡੀ ਸਰਕਾਰ ਵੇਲੇ ਇਹ ਨਹੀਂ, ਉਹ ਨਹੀਂ। ਪਰ ਸੁਖਬੀਰ ਸਿੰਘ ਬਾਦਲ ਨੇ ਉਹ ਤੋਂ ਵੀ ਨਾ ਕਰਤੀ। ਉਹਨਾਂ ਨੇ ਕਿਹਾ ਕਿ ਜੋ ਕਰਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਜੋ ਸਜ਼ਾ ਲਾਉਣਗੇ ਤਿਆਰ ਆ, ਪਰ ਅਸੀਂ ਗਲਤੀ ਮੰਨਦੇ ਹਾਂ, ਅਧੀਨਗੀ ਮੰਨ ਲਈ ਕਿ ਜੋ ਸਾਡੇ ਤੋਂ ਹੋਇਆ ਗਲਤੀ ਹੋਇਆ, ਜਾਣੇ ਅਣਜਾਣੇ ਵਾਲਾ ਸ਼ਬਦ ਵੀ ਜਿਹੜਾ ਇਹ 'ਚੋਂ ਹਟਾ ਦਿੱਤਾ ਗਿਆ। ਤੇ ਇਹ ਵੀ ਖਬਰ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾਣ ਤੋਂ ਪਹਿਲਾਂ ਆਪਣੀ ਪ੍ਰਧਾਨਗੀ ਵਾਲਾ ਅਹੁਦਾ ਛੱਡਣਾ ਚਾਹੁੰਦੇ ਸੀਗੇ। ਇਸ ਬਾਰੇ ਜਿਹੜੀ ਹੈ ਕਨਫਰਮੇਸ਼ਨ ਤਾਂ ਨਹੀਂ ਆ ਰਹੀ, ਪਰ ਇਹ ਚਰਚਾਵਾਂ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਵਾਲਾ ਅਹੁਦਾ ਛੱਡਣਾ ਚਾਹੁੰਦੇ ਸੀ। ਸਪੀਕ ਸੁਖਬੀਰ ਸਿੰਘ ਬਾਦਲ ਨੇ ਆਪਣੀ ਚਿੱਠੀ ਦੇ ਨਾਲ ਇੱਕ ਹੋਰ ਚਿੱਠੀ ਨੱਥੀ ਕੀਤੀ ਹੈ, ਹੋਰ ਚਿੱਠੀ ਅਟੈਚ ਕੀਤੀ ਹੈ, ਜਿਹੜੀ ਹੈ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਉਸ ਵੇਲੇ ਦੀ, ਜਦੋਂ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਗੋਲੀਕਾਂਡ ਹੁੰਦਾ ਹੈ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਪੁਲਿਸ ਗੋਲੀ ਚਲਾਉਂਦੀ ਹੈ, ਉਸ ਮਾਮਲੇ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਚਿੱਠੀ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਲਿਖੀ ਸੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ, ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲਾਂ ਕਹੀਆਂ ਸੀ ਕਿ ਮੈਨੂੰ ਬਹੁਤ ਦੁੱਖ ਹੈ, ਮੇਰੀ ਸਰਕਾਰ ਦੇ ਵਿੱਚ ਕਈ ਵਾਰ ਮੈਂ ਜਿਹੜਾ ਸਦਕੇ ਦਿਲ ਨਾਲ ਪੰਥ ਪ੍ਰਤੀ ਸਿੱਖੀ ਜਿਹੜੀ ਮਰਿਆਦਾ ਉਹਦੇ ਪ੍ਰਤੀ ਵਫਾਦਾਰ ਹਾਂ, ਪਰ ਕਈ ਵਾਰ ਸਰਕਾਰ ਚਲਾਉਂਦਿਆਂ ਗੱਲਾਂ ਇੱਧਰ ਉੱਧਰ ਹੋ ਜਾਂਦੀਆਂ ਨੇ, ਮੈਂ ਮੇਰਾ ਮੈਂ ਇੱਕ ਬੜੀ ਮਨ ਦੀ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ। ਇਹ ਗੱਲਾਂ ਪ੍ਰਕਾਸ਼ ਸਿੰਘ ਬਾਦਲ ਨੇ। ਇਹ ਦੋ ਚੀਜ਼ਾਂ ਜਿਹੜੀਆਂ ਨਿਕਲ ਕੇ ਬਾਹਰ ਆਈਆਂ ਨੇ, ਇੱਕ ਪ੍ਰਕਾਸ਼ ਸਿੰਘ ਬਾਦਲ ਵਾਲੀ ਚਿੱਠੀ ਇਹ ਪਹਿਲੀ ਵਾਰ ਮੰਜ਼ਰ ਆਮ ਤੇ ਆਈ ਹੈ, ਪਹਿਲੀ ਵਾਰ ਨਿਕਲ ਕੇ ਬਾਹਰ ਆਈ ਹੈ ਕਿ ਅਜਿਹਾ ਕੁਝ ਹੋਇਆ ਹੈ। ਇਸ ਤੋਂ ਪਹਿਲਾਂ ਜੇ ਤੁਸੀਂ ਡੇਟ ਲਾਈਨ ਨੂੰ ਚੈੱਕ ਕਰਦੇ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਕਿਤੇ ਥਿਆਉਂਦੀਆਂ ਨਹੀਂ, ਕਿਤੇ ਲੱਭਦੀਆਂ ਨਹੀਂ ਗੀਆਂ। ਸੁਖਬੀਰ ਸਿੰਘ ਬਾਦਲ ਦੇ ਨਾਲ ਕੱਲ੍ਹ ਬਲਵਿੰਦਰ ਭੁੰਦੜ, ਦਲਜੀਤ ਚੀਮਾ, ਹਰਜਿੰਦਰ ਸਿੰਘ ਧਾਮੀ ਨੇ ਜਾਣਾ ਹੀ ਸੀ, ਕਿਉਂਕਿ ਉਹਨਾਂ ਨੇ ਇੱਕ ਆਪਣਾ ਅੱਡ ਤੋਂ ਸਪਸ਼ਟੀਕਰਨ ਦੇਣਾ ਸੀ, ਉਹ ਵੀ ਗਏ। ਵੱਖਰੇ ਤੌਰ ਦਾ ਸਪਸ਼ਟੀਕਰਨ ਜਿਹੜਾ ਉਹਨਾਂ ਨੇ ਦਿੱਤਾ, ਉਹ ਨੱਬੇ ਕਰੋੜ ਜਾਂ ਹਜ਼ਾਰ ਰੁਪਏ ਦੇ ਜਿਹੜੇ ਨੱਬੇ ਕਰੋੜ ਦੇ ਜਿਹੜੇ ਇਸ਼ਤਿਹਾਰਬਾਜ਼ੀ ਵਾਲਾ ਸਿਸਟਮ ਸੀਗਾ ਉਸ ਮਾਮਲੇ ਦੇ ਵਿੱਚ। ਪਰ ਵਿਕਰਮ ਮਜੀਠੀਆ ਦੀ ਗੈਰ ਹਾਜ਼ਰੀ ਨੇ ਸਾਰਾ ਕੁਝ ਬਦਲ ਕੇ ਰੱਖਤਾ। ਵਿਕਰਮ ਮਜੀਠੀਆ ਅੰਮ੍ਰਿਤਸਰ ਦੇ ਵਿੱਚ ਹੈ ਨਹੀਂ ਹੈ ਇਹ ਅਲੱਗ ਗੱਲ ਹੈ, ਪਰ ਉਹਨਾਂ ਦਾ ਗ੍ਰਹਿ ਜ਼ਿਲ੍ਹਾ ਆ, ਉਹਨਾਂ ਦੀ ਕੋਠੀ ਇੱਥੇ ਆ ਰਣਜੀਤ ਐਵਨਿਊ ਦੇ ਅੰਦਰ ਮੇਰੇ ਖਿਆਲ 'ਚ, ਉਹ ਸਾਰਾ ਕੁਝ ਇੱਥੇ ਰਹਿੰਦੇ ਆ। ਤੇ ਕੀ ਸੁਖਬੀਰ ਸਿੰਘ ਬਾਦਲ ਜਦੋਂ ਮਾ ਆਪਣਾ ਸਪਸ਼ਟੀਕਰਨ ਦੇਣ ਜਾਣ ਜਾਂ ਕਹਿ ਲਈਏ ਕਿ ਮਾਫੀਨਾਮਾ ਦੇਣ ਗਏ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ, ਤਾਂ ਵਿਕਰਮ ਮਜੀਠੀਆ ਕਿਉਂ ਨਹੀਂ ਨਾਲ? ਇਹ ਇੱਕ ਹੁਣ ਵੱਡੀ ਚਰਚਾ ਆ ਕਿ ਵਿਕਰਮ ਮਜੀਠੀਆ ਆਖਰਕਾਰ ਨਾਲ ਕਿਉਂ ਨਹੀਂ। ਵਿਕਰਮ ਮਜੀਠੀਏ ਦੀ ਗੈਰ ਹਾਜ਼ਰੀ ਨੇ ਕਈ ਸ਼ੰਕਿਆਂ ਨੂੰ ਜਨਮ ਦੇ ਦਿੱਤਾ ਆ ਕਿ ਕੀ ਦੋਵੇਂ ਸਾਲੇ ਭਣੂਜੇ ਦੇ ਵਿੱਚ ਬਣ ਨਹੀਂ ਰਹੀ, ਕਿਉਂਕਿ ਰਿਸ਼ਤਾ ਵੀ ਹੈ ਨਾ ਉਹਨਾਂ ਦਾ ਆਪਸੀ, ਸਿਆਸੀ ਚੀਜ਼ ਆਪਣੀ ਥਾਂ ਤੇ ਆ, ਉਹਨਾਂ ਦਾ ਬੜਾ ਕਹਿ ਲਈਏ ਕਿ ਕਲੋਜ਼ ਰਿਸ਼ਤਾ ਆ, ਜੀਜੇ ਸਾਲੇ ਵਾਲਾ, ਸਾਲੇ ਭਣੂਜੇ ਦੇ ਵਿੱਚ ਬਣ ਨਹੀਂ ਰਹੀ। ਇਹ ਕੀ ਸਿਆਸੀ ਤੌਰ ਤੇ ਨਹੀਂ ਬਣ ਰਹੀ ਕਿ ਪਰਿਵਾਰਕ ਤੌਰ ਤੇ ਨਹੀਂ ਬਣ ਰਹੀ? ਹੁਣ ਪ੍ਰਸ਼ਨ ਕਈ ਨੇ ਇਹਦੇ ਵਿੱਚ। ਇਹਨਾਂ ਪ੍ਰਸ਼ਨਾਂ ਦੇ ਜਵਾਬ ਤਾਂ ਮਜੀਠੀਆ ਸਾਹਿਬ ਦੇ ਸਕਦੇ ਆ ਜਾਂ ਸੁਖਬੀਰ ਬਾਦਲ ਸਾਹਿਬ ਦੇ ਸਕਦੇ ਆ। ਕਿਆਸ ਰਾਈਆਂ ਇਹੀ ਨੇ ਕਿ ਦੋਵਾਂ ਦੇ ਵਿੱਚ ਦਾਲ ਉਸ ਪ੍ਰਕਾਰ ਗਲ ਨਹੀਂ ਰਹੀ, ਜਿਸ ਕਰਕੇ ਸਥਿਤੀਆਂ ਹੋਰ ਹੋਈਆਂ। ਇਹ ਚਿੱਠੀ ਦੇ ਸਾਰਾਂਸ਼ ਨੇ ਜੋ ਤੁਹਾਨੂੰ ਦੱਸੇ ਗਏ ਨੇ, ਜੋ ਮੀਡੀਆ ਰਿਪੋਰਟਾਂ ਦੇ ਰਾਹੀਂ ਤੇ ਸੂਤਰਾਂ ਦੇ ਹਵਾਲੇ ਰਾਹੀਂ ਸਾਡੇ ਤੱਕ ਅੱਪੜੇ ਨੇ। ਅੱਗੇ ਹੋਰ ਡਿਟੇਲਾਂ ਆਉਣਗੀਆਂ ਜਦੋਂ ਇਹ ਚਿੱਠੀ ਖੁੱਲੂਗੀ, ਚਿੱਠੀ ਦੇ ਉੱਤੇ ਚਰਚਾ ਹੋਊਗੀ। ਹਲੇ ਉਹ ਡਿਟੇਲਾਂ ਆਈਆਂ ਨੇ ਜਿਹੜੀਆਂ ਅੰਦਰਲੇ ਸੂਤਰਾਂ ਨੇ ਜਿਹੜੀ ਆ ਉਹ ਪੱਤਰਕਾਰਾਂ ਤੱਕ ਪਹੁੰਚਦੀਆਂ ਕੀਤੀਆਂ ਨੇ ਜਾਂ ਫਿਰ ਜਿਹੜੀਆਂ ਮੀਡੀਆ 'ਚ ਰਿਪੋਰਟ ਹੋਈਆਂ ਨੇ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਨੇ ਬਿਨਾਂ ਸ਼ਰਤ ਮਾਫੀ ਮੰਗੀ ਹੈ, ਕਹਿ ਲਈਏ ਕਿ ਕੋਈ ਦਲੀਲ ਨਹੀਂ ਦਿੱਤੀ, ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਕੀਤੀ ਕਿ ਇੱਦਾਂ ਹੋ ਸਕਦਾ ਜੀ, ਉੱਦਾਂ ਹੋ ਸਕਦਾ, ਮੈਂ ਤੋਂ ਆਹ ਨਹੀਂ ਸੀ ਹੋਇਆ, ਇਹ ਨਹੀਂ ਸੀ ਹੋਇਆ, ਕੋਈ ਦਲੀਲ ਨਹੀਂ, ਸਿਰਫ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਅੱਗੇ ਸਮਰਪਣ ਕਰ ਦਿੱਤਾ ਗਿਆ ਹੈ। ਦੇਖਦੇ ਹਾਂ ਕਿ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਆ। ਉਹਨਾਂ ਦੇ ਫੈਸਲੇ ਤੇ ਹੁਣ ਪੰਜਾਬ ਦੀ ਅਕਾਲੀ ਸਿਆਸਤ ਖੜੀ ਹੈ।